ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਟਾਈਮ ਵੱਜ ਚੁੱਕਿਆ ਜੀ 6:30 ਵਜੇ ਦਾ। ਤੇ ਇੱਧਰ ਮੈਂ ਫੁੱਲ ਤੋੜ ਲਏ ਸੀ ਤੇ ਮੈਂ ਜਾਣਾ ਸੀ ਮੰਦਰ। ਦੀਵਾ ਬਣਾ ਲਿਆ ਸੀ ਮੈਂ ਤੇ ਫਿਰ ਬੱਤੀ ਰੱਖ ਲਈ ਸੀ ਫੁੱਲ ਤੋੜ ਕੇ ਤੇ ਮੈਂ ਜਲ ਪਾ ਲਿਆ ਸੀ ਇੱਧਰ ਕੱਚੀ ਲੱਸੀ, ਕਿਉਂਕਿ ਅੱਜ ਹੈਗਾ ਸੀ ਸੋਮਵਾਰ। ਤੇ ਬਸ ਹਨਾ ਹੁਣ ਅਸੀਂ ਜਾਣ ਦੀ ਤਿਆਰੀ ਕਰਦੇ ਸੀ ਮੰਦਰ। ਤੇ ਮੰਦਰ ਵਿੱਚ ਜਾ ਕੇ ਅਸੀਂ ਆ ਗਏ ਸੀ। ਮੰਦਰੋਂ ਆ ਕੇ ਤੇ ਫਿਰ ਮੈਂ ਲੱਗੀ ਸੀ ਜੋਤ ਲਾਉਣ। ਤੇ ਮੈਂ ਇੱਥੇ ਜੋਤ ਲਾਉਣ ਲੱਗੀ ਸੀ ਮੰਦਰੋਂ ਆ ਕੇ ਅਸੀਂ। ਤੇ ਮੰਦਰ ਦੇ ਵਿੱਚ ਵੀ ਕਾਫੀ ਟਾਈਮ ਲੱਗ ਗਿਆ ਸੀ, ਕਿਉਂਕਿ ਅੱਜ ਹੈਗਾ ਸੀ ਸੋਮਵਾਰ। ਤੇ ਸੋਮਵਾਰ ਨੂੰ ਹਨਾ ਜੀ ਭੀੜ ਹੁੰਦੀ ਹੈ ਇੱਥੇ ਮੰਦਰ ਦੇ ਵਿੱਚ। ਮੰਦਰ ਦੇ ਵਿੱਚ ਫਿਰ ਅਸੀਂ ਹਨਾ ਪਹਿਲਾਂ ਖੜ੍ਹੇ ਰਹੇ ਤੇ ਰੁਕ ਕੇ ਫਿਰ ਹਨਾ ਪਹਿਲਾਂ ਅਸੀਂ ਸਾਫ਼ ਸਫਾਈ ਕੀਤੀ ਮੰਦਰ ਦੀ। ਮੈਂ ਤੇ ਸੁਨੇਹਾ ਗਏ ਸੀ। ਫਿਰ ਮੰਦਰ ਦੀ ਸਾਫ਼ ਸਫਾਈ ਕਰਕੇ ਫਿਰ ਅਸੀਂ ਜਲ ਵਗੈਰਾ ਚੜ੍ਹਾ ਕੇ ਫਿਰ ਅਸੀਂ ਆਏ ਤੇ ਸਾਨੂੰ ਹਨਾ 7:15 ਵੱਜ ਗਏ ਸੀ। 7:15 ਆ ਕੇ ਤੇ ਫਿਰ ਮੈਂ ਪਹਿਲਾਂ ਮੈਂ ਕਿਹਾ ਵੀ ਮੈਂ ਜੋਤ ਲਾ ਦਾਂ, ਜੋਤ ਲਾ ਕੇ ਫਿਰ ਮੈਂ ਹਨਾ ਵੀ ਰੋਟੀ ਪਾਣੀ ਬਣਾਉਂਗੀ। ਤੇ ਜੋਤ ਲਾਉਣ ਨਾਲ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਮੰਦਰ ਜਾ ਕੇ ਨਾਲੇ। ਤੇ ਬਸ ਮੈਂ ਜੋਤ ਲਾਤੀ ਤੇ ਇੱਥੇ ਮੈਂ ਲੈ ਲੂੰਗੀ ਭਗਵਾਨ ਜੀ ਦਾ ਆਸ਼ੀਰਵਾਦ। ਤੇ ਬਸ ਹਨਾ ਮੈਂ ਸਾਡੇ ਘੰਟੀ ਤਾਂ ਹੈ ਨਹੀਂ, ਫਿਰ ਮੈਂ ਡਮਰੂ ਹੀ ਵਜਾ ਦਿੰਦੀ ਹਾਂ। ਤੇ ਬਸ ਜੀ ਇੱਥੇ ਭਗਵਾਨ ਜੀ ਦਾ ਤੁਸੀਂ ਵੀ ਲੈ ਲਓ ਆਸ਼ੀਰਵਾਦ ਤੇ ਕਰ ਲਓ ਤੁਸੀਂ ਵੀ ਭਗਵਾਨ ਜੀ ਦੇ ਦਰਸ਼ਨ ਤੇ ਨਾਲੇ ਜੋਤ ਦੇ ਕਰ ਲਓ ਦਰਸ਼ਨ। ਦੇਖੋ ਜੀ, ਇਹ ਸਾਡਾ ਹਨਾ ਛੋਟਾ ਜਿਹਾ ਹੈਗਾ ਮੰਦਿਰ। ਬਸ ਮੈਂ ਤਿੰਨ ਹੀ ਫੋਟੋਆਂ ਰੱਖੀਆਂ ਹੋਈਆਂ, ਇੱਕ ਦੁਰਗਾ ਮਾਤਾ ਦੀ, ਗਣੇਸ਼ ਜੀ ਦੀ ਤੇ ਇੱਕ ਸ਼ਿਵ ਪਰਿਵਾਰ ਦੀ ਤੇ ਇੱਕ ਸ਼ਿਵਲਿੰਗ ਰੱਖਿਆ ਹੋਇਆ ਛੋਟਾ ਜਿਹਾ। ਤੇ ਬਸ ਜੀ।
ਤੇ ਇੱਥੇ ਆ ਗਈ ਸੀ ਮੈਂ ਕਿਚਨ ਦੇ ਵਿੱਚ ਰੋਟੀ ਬਣਾਉਣ। ਜੋਤ ਬੱਤੀ ਲਾ ਕੇ ਤੇ ਮੈਂ ਇੱਥੇ ਰੋਟੀ ਬਣਾਈ ਜਾਂਦੀ ਹਾਂ। ਤੇ ਸੁਨੇਹਾ ਨੇ ਜਾਣਾ ਸੀ, ਮੈਂ ਕਿਹਾ ਚੱਲ ਮੈਂ ਰੋਟੀ ਬਣਾ ਦਾਂ, ਇਹਦਾ ਟਾਈਮ ਹੋ ਗਿਆ ਸੀ ਬੱਸ ਦਾ। ਮੈਂ ਫਟਾਫਟ ਫਿਰ ਰੋਟੀ ਲਾਉਣ ਲੱਗ ਗਈ, ਮੈਂ ਕਿਹਾ ਚੱਲ ਵੀ ਲਾ ਦਿੰਦੀ ਹਾਂ। ਤੇ ਬਸ ਹਨਾ ਰਿਸ਼ੂ ਜਾਊਗਾ ਹੁਣ ਮੰਦਰ। ਇਹ ਮੈਥੋਂ ਰੋਟੀ ਮੰਗਦਾ ਸੀ, ਕਹਿੰਦਾ ਰੋਟੀ ਦੇ ਦੇ। ਮੈਂ ਕਿਹਾ ਵੀ ਤੂੰ ਮੰਦਰ ਜਾਇਆ ਪਹਿਲਾਂ, ਫਿਰ ਰੋਟੀ ਖਾ ਲਈ ਆ ਕੇ ਮੈਂ ਤੈਨੂੰ ਬਣਾਉਂਦੀ ਹਾਂ। ਤੇ ਬਸ ਜੀ ਮੈਂ ਰੋਟੀ ਬਣਾ ਕੇ ਤੇ ਇੱਥੇ ਮੈਂ ਹਨਾ ਆਟਾ ਝਾੜਦੀ ਹਾਂ ਡਰਮ ਦੇ ਵਿੱਚ, ਤੇ ਇਹਦੇ ਵਿੱਚ ਟੈਂਕੀ ਦੇ ਵਿੱਚ ਆਟਾ ਝਾੜ ਕੇ ਫਿਰ ਮੈਂ ਹਨਾ ਰੋਟੀ ਪਾਣੀ ਬਣਾ ਕੇ ਸਾਰਾ ਕੁਛ ਕਰਕੇ ਮੈਨੂੰ ਲੱਗ ਗਈ ਸੀ ਪਿਆਸ ਤੇ ਮੈਂ ਇੱਥੇ ਪਾਣੀ ਪੀ ਲਿਆ।
ਤੇ ਇੱਥੇ ਆ ਗਏ ਸੀ ਜੀ ਅਸੀਂ ਮੰਦਰੋਂ। ਮੰਦਰੋਂ ਆ ਕੇ ਅਸੀਂ ਜੋਤ ਬੱਤੀ ਕੀਤੀ। ਜੋਤ ਬੱਤੀ ਕਰਕੇ ਤੇ ਫਿਰ ਮੈਂ ਰੋਟੀ ਲਾਈ, ਰੋਟੀ ਲਾ ਲਈ। ਹੁਣ ਮੈਂ ਸੁਨੇਹਾ ਚਲੀ ਗਈ ਤੇ ਰਿਸ਼ੂ ਮੰਦਰ ਗਿਆ ਹੋਇਆ। ਬਸ ਅਸੀਂ ਹੁਣ ਨਾਸ਼ਤਾ ਕਰਾਂਗੇ। ਤੇ ਦੇਖੋ ਜੀ ਸਾਰੇ ਹਜੇ ਕਰਨ ਵਾਲੇ, ਬਿਸਤਰੇ ਚੱਕਣ ਵਾਲੇ ਪਏ, ਅੱਧੇ ਕੁ ਤਾਂ ਚੱਕਤੇ ਸੀ, ਅੱਧੇ ਫਿਰ ਬੱਚੇ ਲੇਟ ਉੱਠਦੇ ਆ ਹਨਾ, ਤਾਂ ਕਰਕੇ ਬਾਅਦ ਚ ਚੱਕੇ ਅਸੀਂ। ਸੁੱਤੇ ਰਹਿੰਦੇ ਆ, ਫਿਰ ਐਂ ਹੁੰਦਾ ਚੱਲ ਵੀ ਪਏ ਰਹਿਣ ਦੋ। ਤੇ ਇੱਧਰ ਦੇਖ ਲਓ ਜੀ, ਭਾਂਡੇ ਉੱਥੇ ਹੀ ਪਏ। ਸੁਨੇਹਾ ਇੱਥੇ ਖਾ ਕੇ ਰੋਟੀ ਰੱਖ ਕੇ ਭਾਂਡੇ। ਤੇ ਇੱਧਰ ਜੀ ਬਸ ਹੋ ਗਿਆ ਕੰਮ ਕਾਰ ਸਾਰਾ ਹਨਾ। ਤੇ ਚਾਦਰ ਵਗੈਰਾ ਝਾੜਤੀਆਂ ਸੀ, ਬਸ ਕੰਮ ਹੋ ਗਏ। ਹੁਣ ਮੈਂ ਬਸ ਉਹ ਚੱਕੂੰਗੀ, ਦੂਜਾ ਕੰਮ ਕਰਦੀ ਹਾਂ ਹੁਣ ਸਾਰਾ, ਬਿਸਤਰੇ ਵਗੈਰਾ ਚੱਕਦੀ ਹਾਂ।
ਤੇ ਇੱਥੇ ਜੀ ਮੈਂ ਹਨਾ ਬਿਸਤਰੇ ਚੱਕੀ ਜਾਂਦੀ ਸੀ, ਮੈਂ ਕਿਹਾ ਬਿਸਤਰੇ ਚੱਕਦਾ, ਇਹੀ ਰਹਿੰਦੇ ਸੀ ਬਾਹਰ ਪਏ, ਬਾਕੀ ਤਾਂ ਇਕੱਠੇ ਕਰਕੇ ਰੱਖਤੇ ਸੀ ਅੰਦਰ। ਤੇ ਅਸੀਂ ਮੰਦਰ ਵਗ ਗਈਆਂ ਸੀ, ਤਾਂ ਕਰਕੇ ਇੱਥੇ ਫਿਰ ਇਕੱਠੇ ਕੀਤੇ ਸੀ ਇਹਦੇ ਡੈਡੀ ਨੇ। ਬਿਸਤਰੇ ਰੱਖ ਕੇ ਤੇ ਫਿਰ ਮੈਂ ਹਨਾ ਆਹ ਮੰਜਾ ਚੱਕਣ ਲੱਗ ਗਈ ਸੀ। ਮੰਜਾ ਇੱਧਰ ਸਾਈਡ ਤੇ ਪਿਆ ਸੀ ਵਿਚਾਲੇ ਜਿਹੇ, ਫਿਰ ਮੈਂ ਕਿਹਾ ਵੀ ਮੈਂ ਸਾਈਡ ਤੇ ਕਰ ਦਿੰਦੀ ਇੱਕ ਸਾਈਡ ਤੇ, ਤੇ ਬਸ ਮੈਂ ਇਹਨੂੰ ਇੱਧਰਲੀ ਸਾਈਡ ਲਾ ਦੂੰਗੀ ਮੰਜੇ ਨੂੰ। ਤੇ ਇੱਥੇ ਜੀ ਹਨਾ ਤੁਹਾਨੂੰ ਦਿਖਾਉਂਦੇ ਆ ਵੀ ਕੱਲ੍ਹ ਹਨਾ ਗੇਟ ਵਾਲ ਲਵਾਏ ਸੀ। ਗੇਟ ਵਾਲ ਸਾਡਾ ਆਹ ਵਾਲਾ ਤਾਂ ਤਾਜ਼ੇ ਪਾਣੀ ਵਾਲਾ ਲਵਾਇਆ ਇੱਥੇ ਹਨਾ, ਜਿਹੜਾ ਡਾਇਰੈਕਟ ਪਾਣੀ ਹੁੰਦਾ ਉਹ ਲਵਾਇਆ, ਦੋ ਲਵਾਏ ਆ ਜੀ ਤੇ 1000 ਰੁਪਈਆ ਪੂਰਾ ਲੱਗ ਗਿਆ ਟੋਟਲ। ਤੇ ਇੱਥੇ ਜਿਹੜਾ ਹਨਾ ਆਹ ਕੀਤਾ ਸੀ, ਖੱਡਾ ਵੱਜਿਆ ਸੀ ਉੱਥੇ ਗੇਟ ਵਾਲ ਲਵਾਇਆ ਸੀ, ਉੱਥੇ ਸਾਰੇ ਫਿਰ ਪਲਾਸਟਰ ਕਰਨਾ ਪਿਆ, ਸੀਮੈਂਟ ਮੰਗਾਇਆ। ਫਿਰ ਜਿਹੜਾ ਬਚਿਆ ਖੁਚਿਆ ਸੀ, ਜਿੱਥੇ ਥੋੜ੍ਹਾ ਮੋਟਾ ਰਹਿੰਦਾ ਸੀ, ਉੱਥੇ ਲਵਾਤਾ ਸੀ। ਮੈਂ ਕਿਹਾ ਚੱਲ ਲਾ ਲੈਂਦੇ ਹਾਂ ਹਨਾ। ਤੇ ਲਾ ਕੇ ਤੇ ਫਿਰ ਮੈਂ ਹਨਾ ਇੱਧਰ ਬਸ ਤੁਹਾਨੂੰ ਦਿਖਾਤਾ ਵੀ ਸਾਰਾ ਲਾਤਾ ਆਪਾਂ ਸੀਮੈਂਟ ਸਾਰਾ ਜਿੰਨਾ ਕੁ ਬਚਿਆ ਸੀ, ਕਿਉਂਕਿ ਥੋੜ੍ਹਾ ਹੀ ਮੰਗਾਇਆ ਸੀ। ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ ਭਾਂਡੇ ਸਾਫ਼ ਕਰਨ। ਪਹਿਲਾਂ ਮੈਂ ਇੱਥੇ ਸੋਚਣ ਲੱਗ ਗਈ ਸੀ ਵੀ ਮੈਂ ਹਨਾ ਸੈਲਫ ਪਹਿਲਾਂ ਸਾਫ਼ ਕਰਾਂ ਕਿ ਭਾਂਡੇ ਸਾਫ਼ ਕਰਾਂ। ਫਿਰ ਮੈਂ ਕਿਹਾ ਨਹੀਂ, ਭਾਂਡੇ ਕਰਦੀ ਹਾਂ, ਕਿਉਂਕਿ ਭਾਂਡੇ ਬਹੁਤ ਜ਼ਿਆਦਾ ਹੋ ਗਏ ਸੀ। ਤੇ ਇੱਥੇ ਬਹੁਤ ਸਾਰੇ ਭਾਂਡੇ ਸੀ, ਸਵੇਰ ਵਾਲੇ, ਦੂਜੀ ਵਾਰ ਚਾਹ ਵਾਲੇ, ਰੋਟੀ ਵਾਲੇ, ਪਹਿਲੀ ਵਾਰ ਚਾਹ ਵਾਲੇ ਇਕੱਠੇ ਸੀ।
ਇੱਥੇ ਮੈਂ ਘਿਓ ਗਰਮ ਕਰਨ ਲੱਗ ਗਈ ਸੀ। ਇਹ ਹੈ ਨਾ ਮੈਂ ਤਾਂ ਕਰਨ ਲੱਗੀ ਸੀ ਕਿਉਂਕਿ ਇਹਦੇ ਵਿੱਚ ਚਟਨੀ ਪਾ ਕੇ ਆਪਾਂ ਰੱਖ ਦਾਂਗੇ ਇਹਦੇ ਡੈਡੀ ਵਾਸਤੇ, ਤੇ ਉਹ ਚਾਹ ਨਾਲ ਰੋਟੀ ਖਾ ਲੈਣਗੇ, ਚਟਨੀ ਲੈ ਲੈਣਗੇ। ਤੇ ਫਿਰ ਮੈਂ ਘਿਓ ਦੇ ਵਿੱਚ ਹੀ ਚਟਨੀ ਪਾ ਦਿੰਦੇ ਹਾਂ, ਉਹੀ ਖਾ ਲੈਂਦੇ। ਬਸ ਇੱਥੇ ਮੈਂ ਗੈਸ ਸਾਫ਼ ਕਰਨ ਲੱਗ ਗਈ ਸੀ, ਭਾਂਡੇ ਮੈਂ ਸਾਫ਼ ਕਰਤੇ ਸੀ ਸਾਰੇ, ਤੇ ਗੈਸ ਨੂੰ ਚੰਗੀ ਤਰ੍ਹਾਂ ਆਪਾਂ ਹੈ ਨਾ ਕਲੀਨ ਕਰ ਦਾਂਗੇ। ਤੇ ਇੱਥੇ ਪਤਾ ਨਹੀਂ ਕੀ ਜੰਮਿਆ ਪਿਆ ਸੀ, ਮੈਂ ਉਹਨੂੰ ਖੁਰਚਦੀ ਸੀ। ਤੇ ਬਸ ਹੈ ਨਾ ਸਾਡਾ ਹੋ ਜਾਊਗਾ ਗੈਸ ਸਾਫ਼, ਤੇ ਬਸ ਫਿਰ ਸੈਲਫ ਵਗੈਰਾ ਸਾਫ਼ ਕਰ ਦਾਂਗੇ, ਡੱਬੇ ਕਰ ਦਾਂਗੇ। ਤੇ ਇਹ ਤਾਂ ਰੋਜ਼ ਦੀ ਰੂਟੀਨ ਆ, ਤੁਹਾਨੂੰ ਪਤਾ ਹੀ ਹੈ ਜੀ ਹੈ ਨਾ, ਆਪਾਂ ਕਰਨਾ ਹੀ ਪੈਂਦਾ ਆਪਾਂ ਨੂੰ ਸਾਰਾ ਕੰਮ। ਤੇ ਕਈ ਵੀਰ ਭੈਣ ਸੋਚਦੇ ਹੋਣਗੇ ਵੀ ਹੈ ਨਾ ਇਹ ਤਾਂ ਡੇਲੀ ਦਾ ਰੂਟੀਨ ਆਹੀ ਦਿਖਾਉਂਦੀ ਰਹਿੰਦੀ ਹੈ ਵੀ ਹੈ ਨਾ ਭਾਂਡੇ ਸਾਫ਼ ਕਰ ਲਏ, ਝਾੜੂ ਲਾ ਲਏ, ਪੋਚੇ ਲਾ ਲਏ, ਕੱਪੜੇ ਧੋ ਲਏ, ਝਾੜੂ ਤੇ ਰੋਟੀ ਪਕਾ ਲਈ। ਤੇ ਆਪਣਾ ਜੀ ਹੁੰਦਾ ਹੀ ਇਹ ਲੇਡੀਜ਼ ਦਾ ਇਹੀ ਕੰਮ ਹੀ ਹੈ, ਫਿਰ ਆਪਾਂ ਇਹੀ ਦਿਖਾਉਣਾ ਡੇਲੀ ਦਾ, ਕਿਉਂਕਿ ਡੇਲੀ ਰੂਟੀਨ ਆਪਣੀ ਹੈ ਨਾ। ਤੇ ਆਪਾਂ ਕਿਹੜਾ ਐਂ ਵੀ ਕੋਈ ਜੋਬ ਵਗੈਰਾ ਕਰਦੇ ਹਾਂ ਜਾਂ ਕੋਈ ਹੋਰ ਕੰਮ ਕਰਦੇ ਹਾਂ ਵੀ ਆਪਾਂ ਉਹ ਦਿਖਾਈ ਚੱਲੀਏ, ਕਿਉਂਕਿ ਜਿਹੜਾ ਕੰਮ ਆਪਾਂ ਡੇਲੀ ਕਰਦੇ ਉਹੀ ਆਪਾਂ ਵਲੋਗ ਦੇ ਵਿੱਚ ਦਿਖਾਉਣਾ ਹੁੰਦਾ। ਤੇ ਬਸ ਮੈਂ ਇਹਨੂੰ ਕਰ ਦੂੰਗੀ ਸਾਫ਼। ਇੱਥੇ ਚਾਹ ਪੱਤੀ ਡੋਲੀ ਪਈ ਸੀ, ਪਤਾ ਨਹੀਂ ਕਿਹਨੇ ਡੋਲੀ ਸੀ ਦੋਨਾਂ ਬੱਚਿਆਂ 'ਚੋਂ, ਤੇ ਗੈਸ ਦੇ ਹੇਠਾਂ ਡੋਲੀ ਪਈ ਸੀ। ਤੇ ਫਿਰ ਮੈਂ ਜਦੋਂ ਦੇਖਿਆ, ਪਹਿਲਾਂ ਮੈਂ ਕਿਹਾ ਕਿਤੇ ਕੀੜੀਆਂ, ਫਿਰ ਮੈਂ ਜਦੋਂ ਦੇਖਿਆ ਮੈਂ ਕਿਹਾ ਤਾਂ ਚਾਹ ਪੱਤੀ ਹੈ, ਤੇ ਸਾਰੀ ਫਿਰ ਮੈਂ ਸਾਫ਼ ਕੀਤੀ, ਥੱਲੇ ਝਾੜਤੀ ਸੀ, ਮੈਂ ਕਿਹਾ ਝਾੜੂ ਲਾ ਦਿੰਦੀ।
ਮੈਂ ਤੁਹਾਡੇ ਨਾਲ ਵਿਚਾਰ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਜ਼ਿੰਦਗੀ ਵਿੱਚ ਪੈਸਿਆਂ ਦੇ ਵਾਧੇ ਘਾਟੇ ਪੂਰੇ ਹੋ ਜਾਂਦੇ ਨੇ, ਪਰ ਇਨਸਾਨਾਂ ਦੇ ਘਾਟੇ ਕਦੇ ਵੀ ਪੂਰੇ ਨਹੀਂ ਹੁੰਦੇ, ਕਿਉਂਕਿ ਜ਼ਿੰਦਗੀ ਦੇ ਵਿੱਚ ਹੈ ਨਾ ਜਿਹੜੇ ਪੈਸੇ ਹੁੰਦੇ ਆ ਉਹ ਤਾਂ ਆਪਾਂ ਵੱਧ ਘੱਟ ਕਮਾ ਸਕਦੇ ਹਾਂ, ਪਰ ਜੋ ਇਨਸਾਨ ਚਲੇ ਜਾਂਦੇ ਨੇ ਆਪਣੇ ਤੋਂ ਦੂਰ, ਉਹ ਕਦੇ ਵੀ ਮੁੜ ਕੇ ਨਹੀਂ ਆਉਂਦੇ ਅਤੇ ਉਹਨਾਂ ਦੀ ਕਮੀ ਕਦੇ ਵੀ ਆਪਾਂ ਪੂਰੀ ਨਹੀਂ ਕਰ ਸਕਦੇ। ਅਤੇ ਇਸ ਕਰਕੇ ਹੈ ਨਾ ਵੀ ਪੈਸਿਆਂ ਦੇ ਆਪਾਂ ਇੱਥੋਂ ਆਪਾਂ ਨੂੰ ਜ਼ਿੰਦਗੀ ਵਿੱਚ ਇਹੀ ਗੱਲ ਸਿੱਖਣ ਨੂੰ ਮਿਲਦੀ ਹੈ ਕਿ ਪੈਸਿਆਂ ਦੀ ਹੈ ਨਾ ਕਮੀ ਆਪਾਂ ਪੂਰੀ ਕਰ ਸਕਦੇ, ਪਰ ਇਨਸਾਨ ਦੀ ਕਮੀ ਕਦੇ ਵੀ ਪੂਰੀ ਨਹੀਂ ਕਰ ਸਕਦੇ। ਅਤੇ ਜੋ ਇਨਸਾਨ ਚਲੇ ਜਾਂਦੇ ਉਹ ਕਦੇ ਮੁੜ ਕੇ ਵਾਪਸ ਨਹੀਂ ਆਉਂਦੇ। ਅਤੇ ਬਸ ਜੀ ਹੈ ਨਾ ਇੱਥੇ ਮੈਂ ਤੁਹਾਨੂੰ ਇਹੀ ਗੱਲ ਦੱਸਣਾ ਚਾਹੁੰਦੀ ਸੀ, ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀ। ਅਤੇ ਇੱਥੇ ਜੀ ਹੈ ਨਾ ਸੁੱਤੇ ਪਏ ਸੀ ਸਾਰੇ ਜਣੇ। ਅਤੇ ਇੱਥੇ ਦੁਪਹਿਰ ਦਾ ਹੋ ਗਿਆ ਸੀ ਟਾਈਮ 4, 4:30 ਦਾ। ਇੱਥੇ ਸੁਨੇਹਾ ਬਣਾਉਣ ਲੱਗੀ ਸੀ ਚਾਹ। ਮੈਂ ਕਿਹਾ ਚਾਹ ਬਣਾ ਲਿਆ, ਅਤੇ ਮੈਂ ਇਹਨਾਂ ਨੂੰ ਸਕੈਸ਼ ਵਗੈਰਾ ਬਣਾ ਕੇ ਦੇਤੀ ਸੀ। ਮੈਂ ਕਿਹਾ ਚੱਲ ਤੂੰ ਚਾਹ ਬਣਾ ਲਿਆ, ਅਤੇ ਚਾਹ ਇਹਨੇ ਬਣਾ ਲਈ ਸੀ ਸਾਡੇ ਵਾਸਤੇ। ਬਸ ਮੈਂ ਕਿਹਾ ਥੋੜ੍ਹਾ ਜਿਹਾ ਦੁੱਧ ਹੀ ਸੀ ਬਚਿਆ ਹੋਇਆ, ਕਿਉਂਕਿ ਸਾਡੇ ਗੈਸਟ ਆ ਗਏ ਸੀ ਐਟ ਏ ਟਾਈਮ, ਅਤੇ ਫਿਰ ਚਾਹ ਸਾਨੂੰ ਬਣਾਉਣੀ ਪਈ, ਦੁੱਧ ਥੋੜ੍ਹਾ ਹੀ ਸੀ ਸਾਡੇ।
ਲਾਈਵ ਲਾਈ ਵੀ ਆ।
ਇਹ ਚੱਕ ਲੂਗਾ ਉਹ ਤਿੰਨ ਵਾਰ।
ਸਿੰਮੂ ਦਾ ਘਰ ਕਿੱਥੇ ਆ?
ਲੈ।
ਢੁੱਡੀ ਵਿੱਚ ਤਾਂ ਹੈਗਾ, ਤੇ ਢੁੱਡੀ ਕੇ ਕਿੱਥੇ ਜੇ ਆ ਪਤਾ ਤੈਨੂੰ ਘਰ?
ਜਿੱਥੇ ਮੇਲੇ ਲੱਗਾ ਸੀ।
ਸਕੂਲ ਕੋਲੇ ਉੱਥੇ ਗੜੇ ਘਰ ਆ, ਉੱਥੇ ਤਾਂ ਹੈ ਹੀ ਨਹੀਂ ਘਰ, ਉੱਥੇ ਤਾਂ ਦੁਕਾਨਾਂ ਹੈ ਕੱਲੀਆਂ। ਆਨਾ ਕੀ ਆ ਹੁਣ ਵਾਲ ਗਿੱਲੇ ਕਿੱਥੇ?
ਓਏ ਚੱਕ ਲੂਗਾ ਬਕਸੇ। ਲੈ
ਨਹੀਂ ਆ ਵਾਲ ਗਿੱਲੇ ਕਰਕੇ ਆਇਆ, ਨਹਾ ਕੇ ਆਇਆ ਕਿ ਧੋ ਕੇ ਆਇਆ ਵਾਲ?
ਤੇਰੇ
ਅੱਜ ਤਾਂ ਕਹਿੰਦਾ ਮੂੰਹ ਧੋ ਲਿਆ।
ਉਹ ਨਹੀਂ ਚੱਕੇ ਜਾਂਦੇ ਤੂੰ।
ਨਹਾਤਾ ਤਾਂ ਹੈ ਨਹੀਂਗਾ, ਮੂੰਹ ਧੋ ਲਿਆ।
ਉਹ
ਅਤੇ ਇੱਥੇ ਆ ਗਿਆ ਸੀ ਲੱਕੀ। ਲੱਕੀ ਦਾ ਸੁਬਾਹ ਦਾ ਅਤੇ ਸ਼ਾਮ ਦਾ ਗੇੜਾ ਜ਼ਰੂਰ ਹੁੰਦਾ, ਇਹ ਜ਼ਰੂਰ ਆ ਕੇ ਜਾਂਦਾ ਡੇਲੀ ਦੀ ਡੇਲੀ। ਅਤੇ ਇੱਥੇ ਗੱਲਾਂ ਬਾਤਾਂ ਚੱਲ ਰਹੀਆਂ ਸੀ ਸਾਡੀਆਂ। ਅਤੇ ਇਹ ਕਹਿੰਦਾ ਵੀ ਮੈਂ ਹੈ ਨਾ ਰਿਸ਼ੂ ਨੂੰ ਕੰਮ 'ਤੇ ਲਵਾ ਦਿੰਦਾ। ਰਿਸ਼ੂ ਕਹਿੰਦਾ ਸੀ ਮੈਂ ਕੰਮ 'ਤੇ ਲੱਗਣਾ, ਵੀ ਮੈਨੂੰ ਛੁੱਟੀਆਂ ਮਹੀਨੇ ਦੀਆਂ, ਵੀ ਚੱਲ ਮੈਂ ਵਿਹਲਾ ਕੀ ਕਰੂੰਗਾ। ਇਹ ਕਹਿੰਦਾ ਵੀ ਢੁੱਡੀ ਕੇ ਲਵਾ ਦਿੰਦਾ ਮੈਂ ਕੰਮ 'ਤੇ। ਫਿਰ ਇਹਨੂੰ ਛੇੜੀ ਜਾਂਦੇ ਸੀ ਅਸੀਂ, ਆਖਿਆ ਚੱਲ ਲਵਾਇਆ। ਅਤੇ ਫਿਰ ਕਹਿੰਦਾ ਚੱਲ ਮੋਟਰਸਾਈਕਲ ਸਟਾਰਟ ਕਰ, ਚਾਬੀ ਦੇ, ਮੈਂ ਹੁਣੀ ਲੈ ਜਾਂਦਾ। ਪਤਾ ਨਹੀਂ ਕਿੰਨਾ ਦਾ ਨਾਮ ਲੈਂਦਾ ਸੀ, ਕਹਿੰਦਾ ਉੱਥੇ ਲੈ ਕੇ ਜਾਊਂਗਾ।
ਬਾਈ ਚ ਟੰਗਾ ਇਹ ਤਾਂ ਤੋਂ ਫੜ ਕੇ ਉੱਤੇ ਦੇ ਦੇ ਤੇ।
ਹਾਂ
ਐਵੇਂ।
ਹਾਂ,
ਹਾਂ, ਪਹਿਲਾਂ ਕਿਵੇਂ ਸੀ? ਲੈ।
ਇੱਧਰਲੇ ਖੁੰਝੇ 'ਚ ਚੜਾ ਦੇ ਐ।
ਉਹ ਸ਼ੀਸ਼ੇ ਨੂੰ ਉਰੇ ਨੂੰ ਕਰ ਲਾ।
ਬਸ
ਲੈ।
ਆ ਜਾ ਹੁਣ, ਸ਼ੀਸ਼ਾ ਨਾ ਭੰਨ ਦੀ, ਅੱਗੇ ਭੰਨਤਾ ਰੀਸ਼ੂ ਨੇ ਉਦਣ,
ਥੱਲਿਓਂ ਚੱਕਤਾ।
ਹਜੇ ਤੱਕ ਨਹੀਂ ਲਿਆਂਦਾ।
ਹੱਸਦਾ।
ਤੁਹਾਡੀ ਦੁਕਾਨ ਤੇ ਛੋਟੇ ਐਡੇ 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 ਕ।
ਤੇ ਇੱਥੇ ਸੁਨੇਹਾ ਪੜ੍ਹੀ ਜਾਂਦੀ ਸੀ ਤੇ ਪਹਿਲਾਂ ਪਾਠ ਵਗੈਰਾ ਕਰਦੀ ਹੁੰਦੀ ਆ ਕੇ, ਫਿਰ ਪੜ੍ਹਨ ਲੱਗ ਗਈ ਸੀ। ਤੇ ਇੱਥੇ ਹੈ ਨਾ ਸਾਰੇ ਪਾਣੀ ਛਿੜਕਤਾ ਸੀ ਅਸੀਂ, ਬੂਟੇ ਵਗੈਰਾ ਨੂੰ ਪਾਤਾ ਸੀ, ਪੀਣ ਵਾਲਾ ਭਰ ਲਿਆ ਸੀ। ਤੇ ਇੱਥੇ ਕਰਾਂਗੇ ਵੀਡੀਓ the and ਆਪਾਂ, ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ। ਤੇ ਸਾਡੇ ਚੈਨਲ ਨੂੰ ਜਿਹੜੇ ਨਵੇਂ ਆਏ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।